ਅ, ਸ਼੍ਰੀ ਫਤਿਹਗੜ੍ਹ ਸਾਹਿਬ ਕਾਫੀ ਨਜ਼ਦੀਕ ਹੈ, ਜਿਹਦੇ ਜਿਹਦੇ ਸਬੰਧ ਦੇ ਵਿੱਚ ਐਸ ਐਸ ਪੀ ਸਾਹਿਬ ਸ਼੍ਰੀਮਤੀ ਰਵਜੋਤ ਗਰੇਵਾਲ ਵੱਲੋਂ ਅ, ਖਾਸ ਹਦਾਇਤਾਂ ਕੀਤੀ ਗਈਆਂ ਸੀ ਵੀ ਰਾਤ ਅਤੇ ਦਿਨ ਜਿਹੜੀ ਹੈਗੀ ਆ ਪ੍ਰੋਪਰ ਜਿਹੜੀ ਹੈ ਚੈਕਿੰਗ ਹੋਏ, ਪ੍ਰੋਪਰ ਗਸ਼ਤ ਹੋਏ। ਉਸ ਗਸ਼ਤ ਦੇ ਸਬੰਧ ਦੇ ਵਿੱਚ ਅ, ਨਰਪਿੰਦਰ ਸਿੰਘ ਐਸ ਐਚ ਓ ਖਮਾਣੋ ਇਹ ਪੈਟਰੋਲਿੰਗ 'ਤੇ ਸੀਗਾ। ਅ, ਪੁਲਿਸ ਪੁਲਿਸ ਸੂਏ ਖ- ਖਮਾਣੋ ਮੌਜੂਦ ਸੀ, ਜਿਹਨੇ ਅ, ਜੋ ਪੁਲਿਸ ਪਾਰਟੀ ਨੂੰ ਦੇਖ ਕੇ ਇੱਕਦਮ ਪਿੱਛੇ ਘੁੰਮ ਪਿੱਛੇ ਨੂੰ ਜਾਣ ਲੱਗਾ, ਜਿਹਨੂੰ ਸ਼ੱਕ ਦੀ ਬਣਾ 'ਤੇ ਆਪਣੀ ਆਪਣੇ ਮੁਲਾਜ਼ਮਾਂ ਦੀ ਮਦਦ ਨਾਲ ਅ, ਨਰਪਿੰਦਰ ਸਿੰਘ ਨੇ ਰੋਕਿਆ ਅਤੇ ਜਿਹਨੂੰ ਦੱਸ ਜਿਹਨੇ ਜਿਹਨੂੰ ਦੱਸਿਆ ਵੀ ਤੇਰੇ ਕੋਲ ਕੋਈ ਲੱਗਦਾ ਕੋਈ ਕੋਈ ਕੁਝ ਨਸ਼ੀਲੀ ਚੀਜ਼ ਹੈ ਅਤੇ ਵੀ ਮੈਂ ਤੇਰੀ ਤ- ਤਲਾਸ਼ੀ ਲੈਣੀ ਚਾਹੁੰਦਾ, ਜਿਸ 'ਤੇ ਵੀ ਉਸਨੇ ਕਿਹਾ ਵੀ ਮੈਂ ਆਪਣੀ ਤਲਾਸ਼ੀ ਤਲਾਸ਼ੀ ਕਿਸੇ ਗਜ਼ਟਿਡ ਅਫਸਰ ਤੋਂ ਲੈਣੀ ਚਾਹੁੰਦਾ। ਜੋ ਨਰਪਿੰਦਰ ਸਿੰਘ ਹੋਣਾਂ ਨੇ ਮੈਨੂੰ ਬੁਲਾਇਆ, ਮੈਂ ਮੌਕੇ 'ਤੇ ਮੌਕਾ 'ਤੇ ਗਿਆ। ਮੌਕਾ 'ਤੇ ਜਦੋਂ ਉਹਦੀ ਤਲਾਸ਼ੀ ਲਈ ਤਾਂ ਉਹਦੇ ਕੋਲੋਂ ਤਿੰਨ ਕਿੱਲੋ ਜਿਹੜੀ ਸੀਗੀ ਚਰਸ ਅ, ਬਰਾਮਦ ਹੋਈ ਉਹਦੇ ਬੈਗ ਦੇ ਵਿੱਚ, ਪਿੱਠੂ ਬੈਗ ਦੇ ਵਿੱਚ, ਅਤੇ ਜੋ ਇਸ ਦੇ ਖਿਲਾਫ ਉਹ ਕੇਸ ਰਜਿਸਟਰ ਕੀਤਾ ਗਿਆ, ਐਫ ਆਈ ਆਰ ਨੰਬਰ ਇੱਕ ਸੌ ਸੋਲਾਂ ਐਨ ਡੀ ਪੀ ਐਸ ਦੀ ਪਰਚਾ ਦਰਜ ਅ, ਦਰਜ ਕੀਤਾ ਗਿਆ।
ਹਾਂਜੀ।
ਪੇਸ਼ੇਵਰ ਹੈ ਜਾਂ ਕੋਈ ਕਿਸ ਤਰ੍ਹਾਂ ਦਾ?
ਹਾਂ, ਇਹ ਹੁਣ ਅੱਜ ਕੱਲ੍ਹ ਕਾਫੀ ਮਤਲਬ ਕਾਫੀ ਪੇਸ਼ੇਵਰ ਤਰੀਕੇ ਨਾਲ ਇਹ ਜਿਹੜਾ ਸੀਗਾ ਵੀ ਇਹ ਕਿਸੇ ਦਾ ਸਮਾਨ ਵੇਚ ਰਿਹਾ ਸੀ ਅੱਗੇ ਅਤੇ ਜਿਹਦੀ ਨਹੀਂ, ਇਹ ਮੋਟਰਸਾਈਕਲ ਮੋਟਰਸਾਈਕਲ 'ਤੇ ਸੀਗਾ ਜੀ, ਮੋਟਰਸਾਈਕਲ 'ਤੇ।
ਸਰ, ਇਹ ਪੈ ਪੈਦਲ ਤੁਰਿਆ ਆ ਰਿਹਾ ਸੀ ਜਾਂ ਫਿਰ ਕਿਸੇ ਵਾਹਨ 'ਤੇ ਸੀ? ਠੀਕ ਹੈ ਜੀ।
ਹਾਂ।
ਤੇ ਸਰ, ਇਹਦੇ ਤੇ ਹੋਰ ਵੀ ਕੋਈ ਅ, ਜਿਹੜਾ ਐਫ ਆਈ ਆਰ ਦਰਜ ਹੈ ਕਿਸੇ ਤੇ?
ਨਹੀਂ, ਅਜੇ ਅਜੇ ਇਹਦੇ ਖਿਲਾਫ ਅ, ਅਜੇ ਅਸੀਂ ਚੈੱਕ ਕਰਵਾ ਰਹੇ ਹਾਂ।
ਜਿਹੜਾ ਸਰ ਇਹ ਸਮਾਨ ਸੀਗਾ, ਇਹ ਗਾਂਜਾ ਚਰਸ ਲੈ ਕੇ ਆ ਰਿਹਾ ਸੀਗਾ, ਖਮਾਣੋ ਏਰੀਏ 'ਚ ਦੇਣਾ ਸੀ ਜਾਂ ਇਹਨੇ ਕਿਸੇ ਹੋਰ ਅੱਗੇ ਪਾਸੇ ਲੈ ਕੇ ਜਾਣਾ ਸੀ?
ਇਹਦੇ ਆਪ ਇਹਦੇ ਪੜਤਾਲ ਪੜਤਾਲ ਅਸੀਂ ਕਰ ਰਹੇ ਹਾਂ ਅਜੇ ਵੀ ਕਿੱਥੇ ਇਹਨੇ ਦੇਣੀ ਸੀਗੀ, ਖਮਾਣੋ ਦੀ ਦੇਣੀ ਸੀ, ਅੱਗੇ ਦੇਣੀ ਸੀਗੀ। ਉਹ ਹੁਣ ਇਹ ਤਿੰਨ ਦਿਨ ਦਾ ਰਿਮਾਂਡ 'ਤੇ ਹੈ, ਇਹਦੇ ਕੋਲ ਪੁੱਛਗਿੱਛ ਜਾਰੀ ਹੈ ਜੀ।
ਕਿੰਨੀ ਬਾਜ਼ਾਰੂ ਕੀਮਤ ਕਿੰਨੀ ਹੋਏਗੀ ਸਰ ਇਹਦੀ, ਜਿਹੜੀ ਆ ਰਿਕਵਰੀ ਹੋਈ ਹੈ ਇਹ ਤੋਂ?
ਕੀਮਤ ਇਹ ਵੀ ਕਾਫੀ ਅੱਜ ਕੱਲ੍ਹ ਕਾਫੀ ਮਹਿੰਗੀ, ਕੀਮਤ ਅਸੀਂ ਨਹੀਂ ਦੱਸ ਸਕਦੇ, ਬਟ ਇਹ ਹੁਣ ਕਾਫੀ ਕਾਫੀ ਮਹਿੰਗਾ ਨਸ਼ਾ ਹੈ ਵੀ।
ਠੀਕ ਹੈ। ਤੇ ਸਰ ਜੀ, ਅ, ਪ੍ਰਵਾਸੀ ਹੈ ਜੀ ਜਾਂ ਮਤਲਬ ਅ, Punjabi?
ਨਹੀਂ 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 ਜੀ, ਲੋਕਲ ਲੋਕਲ ਹੈ। ਇਹਦਾ ਅਮਲੋਹ ਥਾਣੇ 'ਚ ਪਿੰਡ ਪੈਂਦਾ ਅਲੀਪੁਰ ਸੰਦਲ।
ਅਲੀਪੁਰ ਸੰਧੂ।